ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਗਾਇਸ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ। ਦੇਖੋ ਜੀ, ਰਾਤ ਦੀ ਦਾਲ ਬਚੀ ਪਈ ਸੀ ਥੋੜ੍ਹੀ ਜਿਹੀ, ਤੇ ਮੈਂ ਕਿਹਾ ਚਲੋ ਨਾਸ਼ਤੇ 'ਚ ਬਣਾ ਲੈਂਦੇ ਹਾਂ, ਕਿਉਂਕਿ ਦਾਲ ਤੁਹਾਨੂੰ ਪਤਾ ਹੀ ਹੈ ਜੇ ਬਚੀ ਹੋਵੇ ਤੇ ਕੋਈ ਦੁਬਾਰਾ ਨਹੀਂ ਖਾਂਦਾ। ਤੇ ਫਿਰ ਆਪਾਂ ਤੇ ਮੈਂ ਤਾਂ ਹਮੇਸ਼ਾ ਮਿੱਸੀਆਂ ਰੋਟੀਆਂ ਬਣਾ ਲੈਂਦੀ ਹੁੰਦੀ ਹਾਂ। ਆਟੇ ਦੇ ਵਿੱਚ ਗੁੰਨ ਲਈ ਤੇ ਇੱਧਰ ਮੈਂ ਕਿਹਾ ਚਲੋ ਥੋੜ੍ਹੇ ਬਹੁਤ ਜਿਹੜੇ ਭਾਂਡੇ ਆ ਉਹ ਮਾਂਜ ਲਵਾਂ। ਤੇ ਬਾਕੀ ਅੱਜ ਸਾਡੇ ਘਰ ਸਪੈਸ਼ਲ ਡਿਮਾਂਡ ਆਈ ਹੈ ਬੱਚਿਆਂ ਦੀ ਕਿ ਕੜੀ, ਜਿਹੜੀ ਕੜੀ ਮੈਂ ਬਣਾਉਂਦੀ ਹਾਂ ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਉਂਦੀ ਹਾਂ। ਤੇ ਜੇਕਰ ਤੁਸੀਂ ਵੀ ਐਵੇਂ ਦੀ ਢਾਬਾ ਸਟਾਈਲ ਕੜੀ, ਪੰਜਾਬੀ ਸਟਾਈਲ ਜਿਹਨੂੰ ਬੋਲ ਦਿੰਦੇ ਆ, ਐਵੇਂ ਦੀ ਮੇਰੇ ਵਾਂਗੂ ਬਣਾ ਕੇ ਦੇਖਿਓ ਕੜੀ ਗਾਇਸ, ਬਹੁਤ ਟੇਸਟੀ ਤੇ ਬਹੁਤ ਵਧੀਆ ਤੇ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਠੀਕ ਹੈ ਜੀ। ਤੇ ਮੈਂ ਬਾਕੀ ਘਰ ਦੇ ਕੰਮਾਂ ਦੇ ਨਾਲ ਫਿਰ ਬਣਾਵਾਂਗੇ ਆਪਾਂ ਕੜੀ। ਕੜੀ ਲੱਸੀ ਦੀ, ਚਾਹੇ ਤੁਸੀਂ ਚਾਹੋ ਤੇ ਦਹੀਂ ਦੀ ਵੀ ਬਣਾ ਸਕਦੇ ਹੋ, ਚਾਹੋ ਤੇ ਲੱਸੀ ਦੀ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਗਾਇਸ, ਅੱਜ ਦਾ ਵਲੋਗ ਮੇਰਾ ਇਹੀ ਸੀਗਾ ਕਿ ਮੈਂ ਕੜੀ ਬਣਾਉਂਗੀ। ਬਾਕੀ ਇੱਥੇ ਕੰਮ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਕੰਮ ਕਰਕੇ, ਪਹਿਲਾਂ ਨਾਸ਼ਤਾ ਵਗੈਰਾ ਕਰਕੇ ਫਿਰ ਮੈਂ ਕੜੀ ਬਣਾਉਂਗੀ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰੂੰਗੀ। ਤੇ ਲੋ ਗਾਇਸ, ਡੇਲੀ ਰੂਟੀਨ ਦੀ ਤਰ੍ਹਾਂ ਦੇਖੋ ਜੀ, ਆਪਾਂ ਦੁੱਧ ਨੂੰ ਧਰ ਦਿੱਤਾ, ਦੁੱਧ ਨੂੰ ਦੇ ਰਹੇ ਆਪਾਂ ਉਬਾਲਾ। ਤੇ ਇੱਧਰ ਥੋੜ੍ਹੀ ਜਿਹੀ ਮੇਰੇ ਕੋਲ ਬਚੀ ਪਈ ਹੈ ਦਾਲ, ਬਾਕੀ ਮੈਂ ਫਰਿੱਜ 'ਚ ਰੱਖ ਦੂੰਗੀ, ਕੁਛ ਮੈਂ ਆਟੇ ਦੇ ਵਿੱਚ ਗੁੰਨ ਲਈ ਹੈ। ਠੀਕ ਹੈ ਜੀ, ਆਟਾ ਗੁੰਨ ਕੇ ਵਧੀਆ। ਤੇ ਆਹ ਦੇਖੋ ਜੀ, ਆਹ ਬਣਾ ਰਹੇ ਆਪਾਂ ਪਰੌਂਠੀਆਂ। ਪਰੌਂਠੀਆਂ ਜਿਹੜੀਆਂ ਸੌਫਟ ਤੇ ਨਰਮ ਬਹੁਤ ਵਧੀਆ ਬਣਦੀਆਂ ਨੇ। ਤੇ ਤੁਸੀਂ ਵੀ ਜੇਕਰ ਤੁਹਾਡੇ ਵੀ ਬਚੀ ਹੁੰਦੀ ਹੈ ਨਾ ਦਾਲ, ਕਦੀ ਵੀ ਇੱਦਾਂ ਵੇਸਟ ਨਾ ਸੁੱਟਿਆ ਕਰੋ। ਤੇ ਇਸੇ ਤਰ੍ਹਾਂ ਹੀ ਤੁਸੀਂ ਮਿੱਸੀਆਂ ਰੋਟੀਆਂ ਬੱਚਿਆਂ ਨੂੰ ਆਪਣੇ ਟਿਫਨ 'ਚ ਵੀ ਪਾ ਕੇ ਦੇ ਸਕਦੇ ਹੋ ਤੇ ਸਪੈਸ਼ਲੀ ਬਣਾ ਸਕਦੇ ਹੋ। ਬਹੁਤ ਵਧੀਆ ਤੇ ਸੌਫਟ ਰੋਟੀਆਂ ਬਣਦੀਆਂ ਤੇ ਟੇਸਟੀ ਵੀ ਬਹੁਤ ਲੱਗਦੀਆਂ। ਨਾਲੇ ਨਾਸ਼ਤੇ, ਚਾਹੇ ਤੁਸੀਂ ਇਹ ਵਾਲਾ ਨਾਸ਼ਤਾ ਲੱਸੀ ਨਾਲ, ਦਹੀਂ ਨਾਲ, ਮੱਖਣ ਨਾਲ, ਜਿਹਦੇ ਮਰਜ਼ੀ ਤੁਹਾਡਾ ਮਨ ਕਰੇ ਤੇ ਇੱਦਾਂ ਲੈ ਸਕਦੇ ਹੋ। ਤੇ ਆਹ ਦੇਖੋ ਜੀ, ਆਪਾਂ ਬਣਾ ਲਿਆ ਸੀ ਨਾਸ਼ਤਾ ਤੇ ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਤੇ ਨਾਲੇ ਕਰਦੇ ਹਾਂ ਮਿੱਠੀਆਂ ਮਿੱਠੀਆਂ ਗੱਲਾਂ। ਤੇ ਆਹ ਦੇਖੋ ਜੀ, ਇੱਧਰ ਬਣ ਗਿਆ, ਦੇਖਿਆ ਕਿੰਨਾ ਟੇਸਟੀ ਟੇਸਟੀ ਨਾਸ਼ਤਾ ਬਣਿਆ, ਦੇਖ ਕੇ ਭੁੱਖ ਲੱਗ ਜਾਂਦੀ ਹੈ ਨਾ ਇਹ ਵਾਲਾ ਪਰੌਂਠਾ ਤਾਂ। ਆ ਜਾਓ ਜਿਹਨੇ ਜਿਹਨੇ ਖਾਣਾ। ਤੇ ਆਹ ਦੇਖੋ ਜੀ, ਇਹ ਬਣ ਗਿਆ ਸਾਡਾ ਨਾਸ਼ਤਾ। ਤੇ ਗਾਇਜ਼ ਹਮੇਸ਼ਾ ਤੁਹਾਡੇ ਤੇ ਲੋ ਜੀ, ਇੱਧਰ ਆ ਗਿਆ ਸੀ ਸਾਡਾ ਦੁੱਧ ਨੂੰ ਉਬਾਲਾ ਤੇ ਆਪਾਂ ਬਣਾ ਲਿਆ ਸੀਗਾ ਨਾਸ਼ਤਾ। ਮੈਂ ਕਿਹਾ ਚਲੋ ਨਾਸ਼ਤਾ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਜੀ ਕੜੀ ਦੀ ਤਿਆਰੀਆਂ। ਤੇ ਆਹ ਦੇਖੋ, ਆਹ ਬਣਾਇਆ ਸੀ ਚਿੱਲਾ। ਚਾਹੇ ਤੁਸੀਂ ਚਾਹੋ ਨਾ ਇਹ ਵਾਲਾ ਚਿੱਲਾ, ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ, ਬਿਨਾਂ ਆਇਲ ਤੋਂ ਵੀ ਬਣਾ ਸਕਦੇ ਹੋ ਤੇ ਬਹੁਤ ਤਾਕਤਵਰ ਤੇ ਬਹੁਤ ਹੈਲਦੀ ਹੁੰਦਾ। ਤੁਹਾਨੂੰ ਪਤਾ ਇਹ ਵਾਲਾ ਚਿੱਲਾ ਖਾਣ ਨਾਲ ਨਾ weight lose ਵੀ ਹੁੰਦਾ, ਬਹੁਤ ਵਧੀਆ ਹੁੰਦਾ ਮੂੰਗ ਦੀ ਦਾਲ ਵਾਲਾ।
ਤੇ ਲਓ ਜੀ, ਚਿੱਲਾ ਵੀ ਬਣ ਕੇ ਹੋ ਗਿਆ ਤਿਆਰ। ਬਣਾਉਂਦੀਆਂ ਆਪਾਂ ਪਰੌਂਠੀਆਂ। ਆਪਾਂ ਸਵੇਰ ਦਾ ਕੰਮ ਫਟਾਫਟ ਤਾਂ ਨਿਬੇੜ ਲੈਂਦੇ ਹੁੰਦੇ ਹਾਂ। ਫਿਰ ਨਾ ਮੈਨੂੰ ਥੋੜ੍ਹਾ ਹੁੰਦਾ, ਜਿਸ ਦਿਨ ਮੈਂ ਕੜੀ ਵਗੈਰਾ, ਰਾਜਮਾਂਹ ਜਾਂ ਛੋਲੇ ਕੁਛ ਬਣਾਉਣੇ ਹੁੰਦੇ ਨਾ, ਫਿਰ ਤਾਂ ਮੈਨੂੰ ਬਹੁਤ ਜਲਦੀ ਜਲਦੀ ਹੁੰਦਾ ਕਿ ਇੱਥੇ ਤਾਂ ਚਲੋ ਗੈਸ 'ਤੇ ਬਣਾਉਣੇ ਹੁੰਦੇ ਆ, ਪਿੰਡ ਆਪਾਂ ਨੂੰ ਹੁੰਦਾ ਵੀ ਚੁੱਲ੍ਹਾ ਬਾਲਣਾ ਹੁੰਦਾ। ਚੁੱਲ੍ਹੇ 'ਤੇ ਕੰਮ ਕਰਨਾ ਤੁਹਾਨੂੰ ਪਤਾ ਮੈਨੂੰ ਬਹੁਤ ਵਧੀਆ ਲੱਗਦਾ। ਤੇ ਇੱਧਰ ਦੇਖੋ, ਚਿੱਲਾ ਬਣ ਕੇ ਹੋ ਗਿਆ ਤਿਆਰ। ਜੇਕਰ ਤੁਸੀਂ ਫਰਾਈ ਕਰਨਾ, ਫਰਾਈ ਕਰੋ, ਜੇਕਰ ਇੱਦਾਂ ਬਣਾਉਣਾ, ਇੱਦਾਂ ਬਣਾਓ। ਆ ਪਿਆ ਸੀ ਮੇਰੇ ਦੋ ਤਿੰਨ ਚਿੱਲਿਆਂ ਦਾ, ਕਿਉਂਕਿ ਜਸਪ੍ਰੀਤ ਲਈ ਰੱਖਿਆ ਸੀ, ਜਸਪ੍ਰੀਤ ਆਫਿਸ ਤੋਂ ਲੇਟ ਆਉਂਦੇ ਆ, ਬਸ ਇੱਦਾਂ ਹੀ ਪਿਆ ਰਿਹਾ ਤੇ ਮੈਂ ਕਿਹਾ ਚਲੋ ਹੁਣ ਨਾਸ਼ਤੇ 'ਚ ਬਣਾ ਦਿੰਦੀ ਹਾਂ। ਰਾਤ ਨੂੰ ਤਾਂ ਫਿਰ ਮਨ ਨਹੀਂ ਕਰਦਾ ਹੈਗਾ ਜਿਵੇਂ ਫਰਾਈ ਜਾਂ ਕੁਛ ਵੀ ਖਾਣ ਨੂੰ, ਹੈ ਨਾ। ਤੇ ਲਓ ਜੀ, ਸਵੇਰ ਦੇ ਕੰਮਾਂ ਤੋਂ ਆਪਾਂ ਹੋ ਜਾਂਗੇ ਹੁਣ ਫ੍ਰੀ ਤੇ ਆਪਾਂ ਫੇਰ ਲਾਵਾਂਗੇ ਆਪਣੀ ਕੜੀ ਨੂੰ ਤੜਕਾ। ਜਿਹੜੀ ਕੜੀ ਮੈਂ ਬਣਾਉਂਦੀ ਹਾਂ, ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਬਹੁਤ ਵਧੀਆ ਵੀ ਬਣਦੀ ਹੈ। ਤੇ ਚਾਵਲਾਂ ਨਾਲ ਤੇ ਤੁਹਾਨੂੰ ਪਤਾ ਹੀ ਹੈ, ਕੜੀ ਚਾਵਲ, ਗਰਮ ਗਰਮ ਕੜੀ ਚਾਵਲ ਹੋਣ ਤੇ ਅਲੱਗ ਤੋਂ ਹੀ ਟੇਸਟ ਆਉਂਦਾ ਹੈ ਨਾ। ਆਹ ਜਿਹੜੀ ਆਪਾਂ ਲਾਲ ਜਿਹੀ ਮਿਰਚ ਤੜਕ ਕੇ ਪਾਉਂਦੇ ਹਾਂ ਨਾ, ਸੱਚੀ ਪੁੱਛੋ ਤਾਂ ਬਹੁਤ ਹੀ ਟੇਸਟੀ ਲੱਗਦੀ ਹੈ। ਮੈਨੂੰ ਤਾਂ ਦੇਖੋ ਬਹੁਤ ਵਧੀਆ ਲੱਗਦੀ, ਕਿਹਨੂੰ ਕਿਹਨੂੰ ਕਿੱਦਾਂ ਲੱਗਦੀ ਹੈ ਤਾਂ ਸਭ ਦੀ ਆਪਣੀ ਆਪਣੀ ਹਰ ਕਿਸੇ ਦੀ ਪਸੰਦ ਹੈ ਨਾ ਜੀ।
ਤੇ ਲਓ ਜੀ, ਆਪਾਂ ਬਣਾਵਾਂਗੇ ਅੱਜ ਕੜੀ। ਆ ਲੈ ਲਈ ਆਪਾਂ ਲੱਸੀ, ਠੀਕ ਹੈ ਜੀ। ਇੱਕ ਕੌਲੀ ਲੈ ਲਿਆ ਆਪਾਂ ਬੇਸਣ, ਬੇਸਣ ਵਿੱਚ ਪਾ ਲੈਣਾ। ਫਿਰ ਉਸ ਤੋਂ ਬਾਅਦ ਵਿੱਚ ਹੀ ਪਾ ਦਾਂਗੀ ਮੈਂ ਨਮਕ, ਨਮਕ ਆਪਣੇ ਟੇਸਟ ਅਨੁਸਾਰ, ਥੋੜ੍ਹੀਆਂ ਜਿਹੀਆਂ ਮਿਰਚਾਂ, ਥੋੜ੍ਹੀ ਜਿਹੀ ਹਲਦੀ। ਤੁਸੀਂ ਉਸ ਹਿਸਾਬ ਨਾਲ ਪਾਉਣਾ ਜਿੰਨੀ ਕੁ ਤੁਹਾਡੇ ਕੋਲ ਮਤਲਬ ਲੱਸੀ ਤੇ ਉਹ ਪਾਈ ਹੈ, ਠੀਕ ਹੈ। ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪੀਸਿਆ ਹੋਇਆ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਤੇ ਲਓ ਜੀ, ਇਹਦੇ ਵਿੱਚ ਲੱਸੀ ਸੀਗੀ ਮੇਰੇ ਕੋਲ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ ਵਿੱਚ। ਪਾਣੀ ਪਾ ਕੇ ਹੁਣ ਆਪਾਂ ਗੈਸ ਬਾਲ ਦਾਂਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਤਦ ਤੱਕ ਇਹਦੇ ਵਿੱਚ ਕੜਛੀ ਰਾਤ ਤੱਕ ਰੱਖ ਦਾਂਗੇ ਜਦ ਤੱਕ ਸਾਡਾ ਚੰਗੀ ਤਰ੍ਹਾਂ ਨਾ ਉਬਾਲਾ ਨਹੀਂ ਆ ਜਾਂਦਾ, ਉਬਾਲ ਤੱਕ ਮਤਲਬ ਰੇਝਾ ਨਹੀਂ ਪੈ ਜਾਂਦਾ, ਠੀਕ ਹੈ ਜੀ। ਆਪਾਂ ਕੋਲ ਖੜ੍ਹੇ ਹੋ ਕੇ ਜਦ ਤੱਕ ਆਪਾਂ ਲਸਣ ਪਿਆਜ਼ ਦੀ ਤਿਆਰੀ ਕਰ ਲੈਂਦੇ ਹਾਂ।
ਤੇ ਲੋ ਜੀ, ਇਹਦੇ 'ਚ ਨਾ ਆਪਾਂ ਕੜਛੀ ਤਾਂ ਮਾਰਨੀ ਹੁੰਦੀ ਹੈ ਕਿਉਂਕਿ ਤੁਹਾਨੂੰ ਪਤਾ ਉਬਲਣ ਦਾ ਡਰ ਹੁੰਦਾ ਤੇ ਗੈਸ 'ਤੇ ਤਾਂ ਬਹੁਤ ਜਲਦੀ ਉਬਲ ਜਾਂਦੀ ਹੈ। ਤੇ ਮੈਂ ਕਿਹਾ ਚਲੋ ਇੱਕ ਵਾਰੀ ਰੇਜਾ ਦਵਾ ਲਾਂ। ਰੇਜਾ ਦਵਾ ਕੇ ਨਾ ਫਿਰ ਜਿਸ ਤਰ੍ਹਾਂ ਮਰਜ਼ੀ ਆਪਾਂ ਮੱਠੀ ਮੱਠੀ ਅੱਗ 'ਤੇ ਰਿੱਝਦਾ ਰਵੇ ਤੇ ਫਿਰ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਕੋਲ ਖੜ੍ਹੇ ਹੋਣ ਦੀ। ਤੇ ਲੋ ਜੀ, ਇੱਧਰ ਆ ਗਿਆ ਸਾਡੇ, ਬੋਇਲਡ ਹੋਣ ਲੱਗ ਗਈ ਹੈ ਥੋੜ੍ਹੀ। ਤੇ ਜਦ ਤੱਕ ਮੈਂ ਕਿਹਾ ਕੋਲ ਖੜ੍ਹੀ ਹਾਂ ਤੇ ਤਦ ਤੱਕ ਆਪਾਂ ਧਰ ਲੈਂਦੇ ਹਾਂ ਇੱਧਰ ਤੇਲ। ਇਹ ਤੇਲ ਆਪਾਂ ਬਣਾ ਲੈਂਦੇ ਹਾਂ ਇੱਧਰ ਪਕੌੜੇ।
ਤੇ ਲੋ ਗਾਇਸ, ਇਹ ਕੱਟਣ ਲੱਗੇ ਆਪਾਂ, ਪਕੌੜਿਆਂ ਦੀ ਤਿਆਰੀ ਕੀਤੀ ਆ। ਦੇਖੋ ਜੀ, ਆਲੂ ਪਿਆਜ਼ਾਂ ਵਾਲੇ ਪਕੌੜੇ ਬਣਾਉਣੇ। ਇਹ ਮੈਂ ਮਟੀਰੀਅਲ ਕੱਟ ਲਿਆ। ਦੇਖੋ ਜੀ, ਲਸਣ ਛਿੱਲ ਰਹੀ ਹਾਂ, ਲਸਣ ਤੇ ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼, ਇਹ ਲੈ ਲਿਆ ਮੈਂ ਸਾਰਾ ਸਮਾਨ। ਲਸਣ ਆਪਾਂ ਬਰੀਕ ਬਰੀਕ ਕੱਟ ਲਾਂਗੇ, ਠੀਕ ਹੈ ਜੀ। ਤੇ ਆ ਦੇਖੋ ਜੀ, ਇੱਧਰ ਕੜੀ ਨੂੰ ਆਉਣ ਲੱਗ ਗਿਆ ਸਾਡੇ ਰੇਜਾ। ਆ ਦੇਖੋ, ਰੇਜਾ ਪੈ ਗਿਆ, ਹੁਣ ਕੋਈ ਟੈਨਸ਼ਨ ਨਹੀਂ। ਮੱਠੀ ਮੱਠੀ ਅੱਗ ਤੇ ਆਪਾਂ ਜਿੱਦਾਂ ਮਰਜ਼ੀ ਇਹਨੂੰ ਇੱਦਾਂ ਹੀ ਰੱਖ ਦੇਣਾ। ਤੇ ਇਹ ਵਾਲੀ ਕੜੀ ਬਣੀ ਬਹੁਤ ਬੱਚੇ ਖੁਸ਼ ਹੋ ਕੇ ਖਾਂਦੇ ਆ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਸਟਾਈਲ ਨਾਲ ਮੇਰੇ ਨਾਲ ਬਣਾ ਕੇ ਦੇਖਿਓ, ਨਾਲੇ ਬਹੁਤ ਆਸਾਨ ਵੀ ਬਣ ਜਾਂਦੀ ਹੈ। ਤੇ ਕੜੀ ਵਾਕਈ ਸੱਚੀ ਪੁੱਛੋ ਢਾਬਾ ਸਟਾਈਲ ਕੜੀ ਬਣਦੀ ਹੈ। ਤੇ ਆ ਦੇਖੋ ਜੀ, ਹੁਣ ਆਪਾਂ ਬਣਾ ਲੈਂਦੇ ਹਾਂ ਇੱਧਰ ਪਕੌੜਿਆਂ ਦੀ ਤਿਆਰੀ ਕਰ ਲੈਂਦੇ ਹਾਂ। ਆਪਣਾ ਬੇਸਣ ਸਾਰਾ ਕੁਛ ਆਪਾਂ ਕਰ ਲਿਆ ਤਿਆਰ। ਇਹ ਪਾ ਲਿਆ ਆਪਾਂ ਵੀ ਇਹਦੇ ਵਿੱਚ ਬੇਸਣ। ਜੇਕਰ ਤੁਸੀਂ ਚਾਹੋ ਨਾ ਤੇ ਸਿੰਪਲ ਪਕੌੜੇ ਵੀ ਪਾ ਸਕਦੇ ਹੋ। ਮੈਂ ਦੋ ਤਰ੍ਹਾਂ ਦੇ ਪਾਉਂਦੀ ਹੁੰਦੀ ਹਾਂ, ਆਲੂ ਪਿਆਜ਼ ਵਾਲੇ ਵੀ ਤੇ ਸਿੰਪਲ ਵੀ। ਤੇ ਲਓ ਜੀ, ਇੱਧਰ ਹੋ ਰਹੀ ਹੁਣ ਆਪਣੇ ਪਕੌੜਿਆਂ ਦੀ ਤਿਆਰੀ। ਪਕੌੜੇ ਬਣਾ ਕੇ ਫਿਰ ਆਪਣਾ ਐਕਸਟਰਾ ਤੇਲ ਆਪਾਂ ਕੱਢ ਲਾਂਗੇ, ਫਿਰ ਉਹਦੇ ਵਿੱਚ ਹੀ ਆਪਾਂ ਲਾਵਾਂਗੇ ਤੜਕਾ। ਤੜਕੇ ਦੇ ਵਿੱਚ ਮੈਂ ਜੋ ਜੋ ਪਾਉਂਦੀ ਹਾਂ, ਉਹ ਵੀ ਤੁਹਾਨੂੰ ਸੇਮ ਉੱਦਾਂ ਹੀ ਦੱਸੂੰਗੀ। ਤੇ ਇਹ ਵਾਲਾ ਤਰੀਕਾ ਬਹੁਤ ਈਜ਼ੀ ਤੇ ਬਹੁਤ ਸਿੰਪਲ ਤਰੀਕਾ ਹੈ। ਤੇ ਆ ਦੇਖੋ ਜੀ, ਆਪਾਂ ਹੁਣ ਬਣਾ ਲੈਂਦੇ ਹਾਂ ਸਭ ਤੋਂ ਪਹਿਲਾਂ ਪਕੌੜੇ। ਤੇ ਲੋ ਜੀ, ਪਕੌੜੇ ਬਣਨ ਲੱਗ ਗਏ ਤੇ ਹੁਣ ਇਹ ਨੀਚੋਂ ਦੀ ਸਿੱਕ ਗਏ ਹੋਣੇ ਨੇ ਤੇ ਇਹਨਾਂ ਨੂੰ ਅਲਟ ਪਲਟ ਕਰਕੇ ਮੈਂ ਦੂਸਰੇ ਪਾਸੋਂ ਵੀ ਸੇਕ ਲੈਂਦੀ ਹਾਂ, ਤਾਂ ਕਿ ਪਕੌੜੇ ਜਿੰਨੇ ਅੱਛੀ ਤਰ੍ਹਾਂ ਸਿਕੇ ਹੋਣ, ਓਨੇ ਹੀ ਟੇਸਟੀ ਲੱਗਦੇ ਆ, ਹਨਾ। ਇਹ ਪਕੌੜਿਆਂ ਦਾ ਤੁਸੀਂ ਜਿਵੇਂ ਮਤਲਬ ਵੈਸੇ ਖਾਣਾ ਚਾਹੋ ਨਾ ਤੇ ਸੌਸ ਨਾਲ, ਚਾਹ ਨਾਲ ਖਾ ਵੀ ਸਕਦੇ ਹੋ।
ਤੇ ਲੋ ਗਾਇਸ, ਰੇਜਾ ਪੈ ਗਿਆ ਤੇ ਇਹ ਨਾ ਮੈਂ ਮੇਥੀ ਤੇ ਜੀਰਾ ਪੀਸ ਲੈਂਦੀ ਹੁੰਨੀ ਆ ਤੇ ਮੈਂ ਪੀਸਿਆ ਹੋਇਆ ਹੀ ਪਾਉਂਦੀ ਹੁੰਦੀ ਹਾਂ ਹਮੇਸ਼ਾ, ਭੁੰਨ ਕੇ ਨਾ ਮੈਂ ਪੀਸ ਕੇ ਰੱਖਦੀ ਹਾਂ। ਤੇ ਹੁਣ ਆਪਾਂ ਰੇਜਾ ਪੈਣ ਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਤੇ ਤਦ ਤੱਕ ਉੱਧਰ ਆਪਾਂ ਤੇਲ ਹੋ ਗਿਆ ਸਾਡਾ ਗਰਮ, ਪਕੌੜੇ ਆਪਾਂ ਕੱਢ ਲਏ ਨੇ, ਠੀਕ ਹੈ। ਉਹਦੇ 'ਚ ਆਪਾਂ ਲਾ ਦਾਂਗੇ ਤੜਕਾ। ਤੇ ਲਓ ਜੀ, ਇੱਧਰ ਪਾ ਦੇਣੀ ਆਪਾਂ ਤੇਲ ਗਰਮ ਤੇ ਆਪਾਂ ਵਿੱਚ ਸਭ ਤੋਂ ਪਹਿਲਾਂ ਹਿੰਗ ਪਾ ਦੇਣੀ ਹੈ, ਫਿਰ ਆਪਾਂ ਪਾ ਦੇਣੀ ਹੈ ਲਸਣ ਦੀਆਂ ਕਲੀਆਂ, ਠੀਕ ਹੈ। ਲਸਣ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਬਰਾਊਨ ਕਰ ਲੈਣਾ, ਠੀਕ ਹੈ। ਉਸ ਤੋਂ ਬਾਅਦ ਵਿੱਚੇ ਪਾ ਦੇਣਾ ਆਪਾਂ ਕੱਟਿਆ ਹੋਇਆ ਅਦਰਕ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਨਾ ਬਰਾਊਨ ਹੋਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰਾ ਕੁਛ, ਹਰੀਆਂ ਮਿਰਚਾਂ ਤੇ ਪਿਆਜ਼ ਕੱਟੇ ਹੋਏ। ਪਿਆਜ਼ ਮੈਂ ਖੂਬ ਸਾਰੇ ਪਾਉਂਦੀ ਹਾਂ, ਤੁਸੀਂ ਆਪਣੇ ਮਤਲਬ ਦੇ ਪਾ ਸਕਦੇ ਹੋ, ਠੀਕ ਹੈ। ਸਾਡੇ ਘਰ ਦੇ ਤਾਂ ਬਹੁਤ ਜ਼ਿਆਦਾ ਪਿਆਜ਼ ਹੋਣ ਤਾਂ ਕੜੀ ਖਾਂਦੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ।
ਤੇ ਲਓ ਜੀ, ਕੜ੍ਹੀ ਨੂੰ ਆ ਗਿਆ ਸੀ ਚੰਗੀ ਤਰ੍ਹਾਂ ਗੜਕਾ। ਤੇ ਹੁਣ ਆਪਾਂ ਜਿਹੜੇ ਮਸਾਲਾ ਮਤਲਬ ਭੁੰਨ ਲਿਆ ਨਾ, ਉਹ ਭੁੱਜਿਆ ਹੋਇਆ ਮਸਾਲਾ ਆਪਾਂ ਕੜ੍ਹੀ ਦੇ ਵਿੱਚ ਛੱਡ ਦਾਂਗੇ। ਤੇ ਹੁਣ ਜਿੱਦਾਂ ਮਰਜ਼ੀ ਰਿੱਝਦੀ ਰਹੇਗੀ। ਜਿੰਨਾ ਕੜ੍ਹੀ ਰਿੱਝ ਰਿੱਝ ਕੇ, ਕੜ੍ਹ ਕੜ੍ਹ ਕੇ ਬਣੇਗੀ, ਓਨੀ ਹੀ ਟੇਸਟੀ ਬਣੇਗੀ। ਤੁਸੀਂ ਮੱਠੇ ਗੈਸ 'ਤੇ ਇਹਨੂੰ ਰੱਖ ਸਕਦੇ ਹੋ ਤੇ ਕੜ੍ਹੀ ਤੁਹਾਡੀ ਇੱਕਦਮ ਬਣ ਕੇ ਹੋ ਜਾਏਗੀ ਤਿਆਰ। ਬਾਕੀ ਹੋਰ ਕੰਮ ਤੁਸੀਂ ਜਿੰਨਾ ਮਰਜ਼ੀ ਆਪਣੇ ਘਰ ਦਾ ਕਰੋ।
ਲਓ ਗਾਇਸ, ਆ ਕੜ੍ਹੀ ਸਾਡੀ ਬਣ ਕੇ ਹੋ ਗਈ ਤਿਆਰ ਆ। ਦੇਖੋ, ਹੁਣ ਆਪਾਂ ਨਾ 10-15 ਮਿੰਟ ਇਹਦੇ 'ਚ ਪਹਿਲਾਂ ਹੀ ਪਕੌੜੇ ਪਾ ਦਾਂਗੇ ਤਾਂ ਕਿ ਰਿੱਝਦੇ ਰਹਿਣਗੇ ਵਧੀਆ ਤਰੀਕੇ ਨਾਲ, ਤੇ ਨਹੀਂ ਤੇ ਫਿਰ ਬਹੁਤ ਅੱਛੀ ਤਰ੍ਹਾਂ ਨਾ ਘੁਲ ਜਾਂਦੇ ਨੇ। ਤੇ ਹੁਣ ਆਪਾਂ ਇਹਨੂੰ ਲਾ ਲਾਂਗੇ ਆਪਾਂ ਦੇਗੀ ਮਿਰਚ ਦਾ ਤੇ ਲਾਲ ਮਿਰਚ ਦਾ ਤੜਕਾ। ਤੇ ਲਓ ਗਾਇਜ਼, ਆ ਦੇਖੋ, ਕੜ੍ਹੀ ਬਣ ਕੇ ਸਾਡੀ ਪਕੌੜਿਆਂ ਵਾਲੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਲਾਉਂਦੇ ਹਾਂ ਦੇਗੀ ਮਿਰਚ ਤੇ ਰਾਈ ਦਾ ਤੜਕਾ। ਤੇਲ ਗਰਮ ਕਰ ਲਿਆ, ਥੋੜ੍ਹੀ ਜਿਹੀ ਪਾ ਲਈ ਰਾਈ, ਥੋੜ੍ਹੇ ਪਾ ਲਏ ਆਪਾਂ ਕੜੀ ਪੱਤਾ ਤੇ ਵਧੀਆ। ਫਿਰ ਉਸ ਤੋਂ ਬਾਅਦ ਆਪਾਂ ਪਾ ਲੈਣੀ ਹੈ ਦੇਗੀ ਮਿਰਚ। ਤੇ ਆਹ ਪਾ ਲੈਣੀ ਆਪਾਂ ਭੁੰਨੀਆਂ ਹੋਈਆਂ ਮਿਰਚਾਂ। ਤੇ ਆਹ ਲਾ ਦਾਂਗੇ ਹੁਣ ਆਪਾਂ ਇਹਦੇ 'ਚ ਵਧੀਆ ਵਧੀਆ ਜਿਹਾ ਤੜਕਾ। ਹੁਣ ਦੇਖੋ, ਪਕੌੜਿਆਂ ਵਾਲੀ ਕੜ੍ਹੀ ਬਣ ਕੇ ਸਾਡੀ ਹੋ ਗਈ ਤਿਆਰ, ਪੰਜਾਬੀ ਕੜ੍ਹੀ।
ਤੇ ਲਓ ਗਾਇਜ਼, ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਕੜ੍ਹੀ। ਤੇ ਹੁਣ ਆਪਾਂ ਇਹਦੇ 'ਤੇ ਚੰਗੀ ਤਰ੍ਹਾਂ ਪਾ ਦਾਂਗੇ ਹਰਾ ਹਰਾ ਧਨੀਆ। ਤੇ ਬਾਕੀ ਤੁਸੀਂ ਕਿੱਦਾਂ ਬਣਾਉਂਦੇ ਆ? ਬਣਨ ਤੋਂ ਪਹਿਲਾਂ ਹੀ ਮੇਰੇ ਬੱਚੇ ਤਾਂ ਖਾਣਾ ਸ਼ੁਰੂ ਹੋ ਜਾਂਦੇ ਆ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਮੇਰੀ ਕੜ੍ਹੀ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।